ਇੱਕ ਤੋਂ 24 ਲੀਟਰ ਦਾ ਪੱਟਾ ਚੋਇਆ ਹੈ ਇਹਦਾ ਤੀਜੇ ਸੂਏ 23 ਤੋਂ 24 ਲੀਟਰ ਆਪਾਂ ਚੋਇਆ ਹੈ ਤੇ ਆਪ ਕਿਹੜੇ ਸੀਮੰਦੀ ਆਹੇ ਇਹ ਸਰਕਾਰੀ ਸੀਮੰਦੀ ਆ ਲੈ ਅੱਛਾ ਆਪ ਸਰਕਾਰੀ ਸੀਮੰਦੀ ਆ ਤੇ ਆਪ ਇਹੇ ਦੋਸਤ ਬਾਕੀ ਤੁਹਾਨੂੰ ਆਰਡਰ ਤੋਂ ਵੀ ਜੱਜਮੈਂਟ ਹੁੰਦੀ ਹੋਣੀ ਆ ਆਰਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਬਾਕੀ ਹਜੇ ਢਿੱਲਾ ਬਹੁਤ ਜ਼ਿਆਦਾ ਪਈਆਂ ਹਜੇ ਦੇਖ ਸਕਦੇ ਹੋ ਬਹੁਤ ਤਕੜਾ ਆਰਡਰ ਤਿਆਰ ਕਰਨਾ ਇਹਨੇ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹ ਕਿਹੜਾ ਲੱਗਿਆ ਵਾ 나ਗ ਤੋਂ ਗੱਭਣਾਗੀ ਐਲਬੀਫ ਵਾਲਿਆਂ ਦੇ ਅੱਛਾ ਲਕਸ਼ਮੀ ਡੇਰੀ ਫਾਰਮ ਵਾਲਿਆਂ ਦੇ 나ਗ ਬੋਲ ਤੋਂ ਗੱਭਣਾਗੀ ਸਟਰਾ ਹੈਗਾ ਆਹ ਲੋ ਸਟਰਾ ਹੈਗਾ ਦੋਸਤੋ ਲక్ష్ਮੀ ਡੈਰੀ ਆਪਣੇ ਕੋਲ ਹੀ ਇਹ ਤਾਂ ਕਟੀਆਂ ਹੀ ਦਿੱਤੀਆਂ ਜੀ ਅਨੇ ਦੇ ਤਿੰਨ ਸੂਏ ਸਵੇਰੇ ਤਿੰਨੇ ਹੀ ਕਟੀਆਂ ਆਪਣੇ ਘਰੇ ਖੜੀਆਂ ਆਣੀਆਂ ਜੀ ਅੱਛਾ ਦਿੱਤੀਆਂ ਕੱਟਣੀਆਂ ਦਿੱਨੇ ਇਹ ਵੀ ਗੌਣੀਆਂ ਹਨਾ ਇਹ ਵੀ ਗੌਣੀਆਂ ਠੀਕ ਹੈ ਤਾਂ ਤਿੰਨੇ ਹੀ ਆਪਣੇ ਕੋਲੇ ਆ ਹਾਂ ਘਰੇ ਹੀ ਖੜੀਆਂ ਪਹਿਲੇ ਸੂਏ ਦੀ ਆਪਣੇ ਕੋਲੇ ਉਹ ਖੜੀ ਆ ਅੱਛਾ ਇਹ ਪਹਿਲੇ ਸੂਏ ਦੀ ਹੈਗੀ ਹਾਂ ਉਹ ਦੂਜੇ ਸੂਏ ਦੀ ਆਉਣ ਜੀ ਅੱਛਾ ਜੀ 18 ਲੀਟਰ ਦੁੱਧ ਉਹਦੇ ਥੱਲੇ ਆਉਣਾਗਾ ਜੀ ਅੱਛਾ ਦੂਜੇ ਸੂਏ 18 ਲੀਟਰ ਦੁੱਧ ਦਿੱਤਾ ਆਪਣੇ ਹਾਂ ਸਰਕਾਰੀ ਸੀਮੰਦੀ ਆਗੀ ਅੱਛਾ ਉਹ ਸਰਕਾਰੀ ਸੀਮੰਦੀ ਆ ਹਾਂ ਜੀ ਤਾਂ ਕਿਹੜੀ ਆਗੀ ਸੋਵਾਰ ਬਾਈ ਥੇਰੂ ਬੋਲਰ ਦੀ ਕੱ ਅੱਛਾ ਆ ਹੈਗੀ ਆ ਸ਼ੇਰੂ ਦੀ ਏ ਵੀ ਸੀ ਆਂਧਰਾ ਵਾਲੇ ਦੀ ਹਾਂ ਅੱਛਾ ਇਹ ਵੀ ਇਹਦੂ ਹੀ ਆ ਇਹ ਵੀ ਇਹਦੀ ਕੱਟੀ ਹੋਈ ਆ ਬਾਈ ਠੀਕ ਆ ਤੇ ਇਹ ਗੱਬਣ ਆ ਗਈ ਹੁਣ ਇਹ ਗੱਬਣ ਆ ਬਾਈ ਇਹ ਦੋਸਤੋ ਦੂਜੇ ਸੂਏ ਦੀ ਆ ਇਹ ਹੈਗੀ ਆ ਸ਼ੇਰੂ ਦੀ ਤੇ ਇਹ ਵੀ ਗੱਬਣ ਆ ਗਈ ਤੇ ਉਹ ਦੂਆ ਤੀਜੇ ਸੂਏ ਵਾਲੀ ਸੂਏ ਦੀ ਕਰੀ ਉਹ ਖੜੀ ਆ ਪਰੇ ਕੰਧ ਨਾਲ ਅੱਛਾ ਤੀਜੇ ਸੂਏ ਵਾਲੀ ਉਧਰ ਖੜੀ ਆ ਹਾਂ ਡਾਇਮੰਡ ਬੁੱਲ ਤੋਂ ਆ ਡਾਇਮੰਡ ਬੁੱਲ ਦੀ ਆ ਉਹ ਅੱਛਾ ਉਹ ਡਾਇਮੰਡ ਬੁੱਲ ਦੀ ਆ ਹਾਂ ਠੀਕ ਆ ਮਾਂ ਮੱਲਾ ਦਾ ਪਰੀ ਆ ਉਹਦੀ ਹੈ ਨਾ ਮਾਂ ਪਰੀ ਆ ਤੇ ਨਾਨੀ ਹੈਗੀ ਆ ਲਾਡੋ ਹੈ ਨਾ ਨਹੀਂ ਲੱਗ ਰੋ ਠੀਕ ਹੈ ਇਹ ਵੀ ਚੰਗੀ ਲਾਈਨ ਦੀ ਆ ਸਾਰੀਆਂ ਹੀ ਚੰਗੇ ਸੀਮਨਾ ਨੇ ਆ ਕਿ ਨਾੜਾਂ ਦੇਖ ਸਕਦੇ ਹਾਂ ਮਿਲਕ ਵੇਂ ਦੇਖ ਸਕਦੇ ਹੋ ਤੁਸੀਂ ਕਿੰਨੀ ਮੋਟੀ ਆਉਂਦੀ ਹੈਗੀ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਆਦਮਪਰਾ ਤਹਿਸੀਲ ਆਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਬਕਾਊ ਆ ਵੀ ਚੌਥਾ ਸੁਆ ਇਸ ਵਾਰ ਇਹਨੇ ਸੂਣਾਗਾ ਤੇ ਚੰਗਾ ਇਹਦਾ ਦੁੱਧ ਦਾ ਰਿਕਾਰਡ ਆਗਾ ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਅਦ ਤੋਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਂ ਹੀ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਚੰਗੇ ਦੁੱਧ ਵਾਲੀ ਮੱਝ ਆ ਗਈ ਤੇ ਬਾਕੀ ਤੁਰ ਤੋਂ ਬਾਈ ਦੇ ਕੋਲੇ ਹੀ ਆ ਇਹ ਪਹਿਲਾਂ ਵਾਲੇ ਸੂਏ ਤੋਂ ਲੈ ਕੇ ਜਿਹੜੀਆਂ ਕਹਿੰਦੀਆਂ ਝੋਟੀਆਂਆਂ ਗੀਆਂ ਉਹ ਵੀ ਬਾਈ ਦੇ ਕੋਲੇ ਹੀ ਆਗੀਆਂ ਜੋ ਵੀ ਤੁਹਾਨੂੰ ਆਪਾਂ ਸਾਰੀਆਂ ਦਿਖਾ ਦਾਂਗੇ ਤੇ ਪੂਰੀ ਜਗ੍ਹਾ ਦੀ ਤੰਗੀ ਕਰਕੇ ਸੇਲ ਕਰ ਰਹੇ ਆਗੇ ਨਹੀਂ ਤਾਂ ਵੀ ਚੰਗੀ ਮੱਝ ਆ ਵੀ ਛੇਤੀ ਕਿਤੇ ਕੋਈ ਨਹੀਂ ਵੇਚਦਾਗਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਵੀ ਤਕਰੀਬਨ 9 ਤੋਂ 10 ਦਿਨ ਇਹਦੇ ਹਜੇ ਦਿਨ ਪੂਰੇ ਹੋਣ ਦੇ ਪਏ ਆਗੇ ਤੇ ਬਾਕੀ ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੀ ਸਿੰਘ ਕੁੰਡੇ ਆ ਢਾਂਚੇ ਦੀ ਖੁੱਲੀ ਡੁੱਲੀ ਹੈਗੀ ਤੇ ਬਾਕੀ ਠੰਡੀ ਸੀਲ ਆ ਜਿਵੇਂ ਕਿ ਮੈਂ ਉਪਰਾਂ ਗਾ ਤਨ ਪਤਾ ਹੀ ਪਸ਼ੂ ਕਈ ਡਰ ਜਾਂਦਾ ਹਨ ਵੀ ਇਹ ਜਗਾਲੀ ਕਰੀ ਜਾਂਦੀ ਆ ਇਹ ਰੀ ਮਾੜਾ ਮੂਟਾ ਚਲੋ ਹੋ ਜਾਂਦਾ ਵੈਸੇ ਠੰਡੀ ਸੀਲ ਆ ਗਈ ਤੇ ਬਾਕੀ ਜੈਡ ਬਲੈਕ ਆ ਗਈ ਉਸ ਦੇ ਵਿੱਚ ਕੋਈ ਵਾਲਾ ਚਟਾ ਨਹੀਂ ਲੱਗਦਾਗਾ ਤੇ ਚੰਗੀ ਸਮਝੀ ਵੀ ਆ ਤੇ ਬਾਕੀ ਥਾਣਾ ਦੇਖ ਸਕਦੇ ਹੋ ਤੁਸੀਂ ਮੋٹے ਥਾਣਾ ਵਧੀਆ ਮੁਠੀ ਦੀ ਚੁਵਾਈ ਵਾਲੇ ਬਾਕੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆਪਾਂ ਚੜਾਈ ਬਹੁਤ ਆ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ ਤੇ ਤਿਆਰੀ ਚੰਗੀ ਫੜਦੀ ਆਉਂਦੀ ਹੈ ਮੈਂ ਇਹਦਾ ਵੀ ਬੈਕ ਸਾਈਡ ਨੂੰ ਵੀ ਆਡਰ ਚੰਗਾ ਕੱਢੂਗੀ ਤੇ ਬਾਕੀ ਤੁਹਾਨੂੰ ੱੱਲਾਂ ਤੋਂ ਵੀ ਪਤਾ ਲੱਗਦਾ ਹੋਣਾਗਾ ਸਪੇਸ ਬਹੁਤ ਆ ਥਣਾ ਦੇ ਵਿੱਚ ਮੌਕੇ ਤੇ ਚੰਗਾ ਆਡਰ ਤਿਆਰ ਕਰਦੀ ਹੋਊਗੀ ਤੇ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦਣੀ ਆ ਤੇ ਆਪ ਦੀ ਪੂਰੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਤੇ ਆ ਜੋ ਕੋਟ ਆਪਾਂ ਜਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਨੇ ਆ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਹਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਨਾਮ ਬਲਵਿੰਦਰ ਸਿੰਘ ਜੀ ਠੀਕ ਹੈ ਤੇ ਜਿਹੜੀ ਬਾਈ ਆਪਾਂ ਇਹ ਮੱਝ ਦੇ ਵੇਚਣ ਲੱਗੇ ਆ ਹਨ ਆਪਣੇ ਘਰ ਦੇ ਕੋਈ ਆਏ ਹਨ ਹਾਂਜੀ ਘਰ ਦੀ ਆ ਜੀ ਘਰ ਦੀ ਘੱਟੀ ਆ ਠੀਕ ਹੈ ਘਰੀ ਤਿਆਰ ਕਰੀ ਹੈਗੀ ਘਰੀ ਤਿਆਰ ਕਰੀ ਵੀ ਆ ਹਾਂਜੀ ਠੀਕ ਹੈ ਵੀ ਪਹਿਲਾਂ ਵਾਲੇ ਸੂਏ ਜਾਂ ਆਪਾਂ ਦੁੱਧ ਇਹਦਾ ਘਰੇ ਹੀ ਚੋਇਆ ਹੈ ਨਾ ਘਰੀ ਚੋਇਆ ਬਾਈ ਘਰੀ ਚੋਇਆ ਠੀਕ ਹੈ ਤੇ ਇਸ ਵਾਰ ਇਹ ਕਿਹੜਾ ਸੂਆ ਸੂਣ ਲੱਗੀ ਆ ਇਹ ਚੌਥੇ ਸ ਕੀ ਗਾ ਕਿੰਨੇ ਦਿਨ ਕੱਢਦੀ ਹੈਗੀ ਇਹਦੇ 25 ਦਿਨ ਨੂੰ ਤਾਂ ਦਿਨ ਪੂਰੇ ਆ ਉੱਪਰ ਵੀ ਲਿਜਾਉਗੀ ਦਿਨ ਠੀਕ ਆ ਅੱਜ ਹੋ ਗਈ ਤਕਰੀਬਨ ਆਪਣੀ 17 ਤਰੀਕ ਹੋ ਗਈ ਅੱਜ ਹੈ ਨਾ ਤੇ 25 ਨੂੰ ਦਿਨ ਪੂਰੇ ਆ 8-9 ਦਿਨ ਤਾਂ ਜੇ ਪੂਰੇ ਹੋਣ 8-9 ਦਿਨ ਪਈਆ ਬਾਕੀ ਉੱਪਰ ਲਿਜਾ ਸਕਦੀ ਹੈ ਨਾ ਠੀਕ ਆ ਤੇ ਦੁੱਧ ਦਾ ਇਹਦਾ ਰਿਕਾਰਡ ਕਿੰਨਾਗਾ ਦੁੱਧ ਦਾ ਬਈ ਰਿਕਾਰਡ ਇਹਦਾ ਘਰੇ ਚੋਈ ਆਪਾਂ ਤਿੰਨ ਸੂਏ ਘਰੇ ਹੀ ਚੋਈ ਆ 20 ਤੋਂ 24 ਲੀਟਰ ਦੁੱਧ ਚੋਇਆ ਹੈਗਾ ਇਹਦਾ ਘਰੇ ਤੀਜੇ ਸੂਏ 23 ਤੋਂ 24 ਲੀਟਰ ਆਪਾਂ ਚੋਇਆ ਹੈ ਠੀਕ ਆ ਤੇ ਇਸ ਵਾਰ ਫਿਰ ਕੀ ਉਮੀਦ ਹੈ ਤੁਹਾਨੂੰ ਇਸ ਵਾਰ ਬਈ 24 ਦਾ ਹੈਗਾ ਹੀ ਹੈਗਾ 23 26 ਬਾਅਦ ਵੀ ਸਾਥ ਜਾਊਗੀ ਠੀਕ ਆ ਵੀ ਉਹਨਾਂ ਦਾ ਫਿਰ ਦੇਊਗੀ ਹੋਈ ਹੈ ਨਾ ਹਾਂ ਉਹਨਾਂ ਦਾ ਦੇਊ ਬਾਕੀ ਮੱਝ ਵੱਡੀ ਹੋ ਗਈ ਸਾਨੂੰ ਪਤਾ ਜੀ ਦੁੱਧ ਬਣਦਾ ਹੀ ਜੁੱਥੇ ਸਵੇਚ ਬਾਕੀ ਚੌਥੇ ਸਵੇਚ ਵਧਣ ਦੀ ਉਮੀਦ ਹੈਗੀ ਆ ਨਾ ਬਾਕੀ ਫਿਰ ਸੇਵਾ ਤੇ ਵੀ ਹੁੰਦਾ ਹੈ ਨਾ ਸੇਵਾ ਤੇ ਵੀ ਹੁੰਦਾ ਹੈ ਠੀਕ ਹੈ ਤੇ ਜਿਹੜਾ ਇਹ ਸੀਮਨ ਲੱਗਿਆ ਵਾ ਉਹ ਕਿਹੜਾ ਲੱਗਿਆ ਵਾ 나ਗ ਟੋਗ ਬੱਣਾਂਗੀ ਐਲਡੀਵੀਐਫ ਵਾਲਿਆਂ ਦੇ ਚੱਲ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ 나ਗ ਬੋਲ ਤੋਂ ਬੱਣਾਂਗੀ ਸਟਰਾ ਹੈਗਾ ਆਹ ਲੋ ਸਟਰਾ ਹੈਗਾ ਦੋਸਤੋ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ 나ਗ ਬੋਲ ਤੋਂ ਬੱਣਾ ਮਤਲਬ ਇੱਥੇ ਕਰਕੇ ਦਿਖ ਨਾਗ ਬੋਲਾ ਜਿਹੜਾ ਬਹੁਤ ਚੰਗੀ ਲਾਈਨ ਦਾ ਬੋਲਾ ਹੈਗਾ ਜੇ ਕੱਟਾ ਦਿੰਦੀ ਆ ਤਾਂ ਵੀ ਚੰਗੀ ਗੱਲ ਆ ਜੇ ਕੱਟੀ ਦਿੰਦੀ ਉਹਦੋਂ ਚੰਗੀ ਗੱਲ ਆ ਕਿਉਂਕਿ ਬਰੀਡਿੰਗ ਵਾਲੀ ਮੱਝ ਹੈਗੀ ਦੁੱਧ ਚੰਗੇ ਵਾਲੀ ਹੈਗੀ ਕੱਟਾ ਵੀ ਇਹਦਾ ਬਰੀਡਿੰਗ ਲਈ ਕੰਮ ਦਊਗਾ ਆਪਣੇ ਕੋਲੇ ਇਹ ਤਾਂ ਕਟੀਆਂ ਹੀ ਦਿੱਤੀਆਂ ਜੀ ਇਹਨੇ ਤਿੰਨ ਸੂਏ ਸੂਏ ਆ ਤਿੰਨੇ ਹੀ ਕਟੀਆਂ ਆਪਣੇ ਘਰੇ ਖੜੀਆਂ ਆਣੀਆਂ ਜੀ ਅੱਛਾ ਦਿੱਤੀਆਂ ਕਟੀਆਂ ਇਹਨੇ ਇਹ ਵੀ ਗੌਣੀਆਂ ਹਨਾ ਇਹ ਵੀ ਗੌਣੀ ਆ ਠੀਕ ਆ ਤਾਂ ਤਿੰਨੇ ਹੀ ਆਪਣੇ ਕੋਲੇ ਆ ਹਾਂ ਘਰੇ ਹੀ ਖੜੀਆਂ ਪਹਿਲੇ ਸੂਏ ਦੀ ਆਪਣੇ ਕੋਲੇ ਉਹ ਖੜੀ ਆ ਅੱਛਾ ਇਹ ਪਹਿਲੇ ਸੂਏ ਦੀ ਹੈਗੀ ਹਾਂ ਉਹ ਦੂਜੇ ਸੂਏ ਸੂਈ ਆਉਣ ਜੀ ਅੱਛਾ ਜੀ 18 ਲੀਟਰ ਦੁੱਧ ਉਹਦੇ ਥੱਲੇ ਆਉਣਾਗਾ ਜੀ ਅੱਛਾ ਦੂਜੇ ਸੂਏ 18 ਲੀਟਰ ਦੁੱਧ ਦਿੱਤਾ ਆਪਣੇ ਹਾਂ ਸਰਕਾਰੀ ਸੀ ਮੰਡੀ ਆ ਜੀ ਅੱਛਾ ਉਹ ਸਰਕਾਰੀ ਸੀ ਮੰਡੀ ਆ ਹਾਂ ਜੀ ਠੀਕ ਆ ਦੋਸਤੋ ਇਹ ਹੈਗੀ ਆ ਪਹਿਲੇ ਸੂਏ ਦੀ ਸਰਕਾਰੀ ਸੀ ਮੰਡੀ ਆ 18 ਲੀਟਰ ਦੁੱਧ ਬਾਈ ਕਹਿੰ ਤੇ ਉਸ ਤੋਂ ਬਾਅਦ ਕਿਹੜੀ ਹੈਗੀ ਉਸ ਤੋਂ ਬਾਅਦ ਬਾਈ ਛੇਰੂ ਬੱਲ ਵੀ ਕੱਟੀ ਖੜੀ ਉਹ ਦੂਜੇ ਸੂਏ ਵਾਲੀ ਅੱਛਾ ਆਹ ਹੈਗੀ ਹੈ ਛੇਰੂ ਦੀ ਇਹ ਵੀ ਸੀ ਅੰਦਰ ਵਾਲੇ ਦੀ ਹਾਂ ਅੱਛਾ ਇਹ ਵੀ ਇਦੋ ਹੀ ਹੈ ਇਹ ਵੀ ਇਹਦੀ ਕੱਟੀ ਹੋਈ ਆ ਬਾਈ ਠੀਕ ਹੈ ਤੇ ਇਹ ਗੱਬਣਾ ਕੀ ਹੁਣ ਇਹ ਗੱਬਣਾ ਬਾਈ ਇਹ ਦੋਸਤੋਂ ਦੂਜੇ ਸੂਏ ਦੀ ਆ ਇਹ ਹੈਗੀ ਹੈ ਛੇਰੂ ਦੀ ਤੇ ਇਹ ਵੀ ਗੱਬਣਾ ਆ ਗਈ ਤੇ ਉਦੋਂ ਬਾਅਦ ਤੀਜੇ ਸੂਏ ਵਾਲੀ ਦੂਜੇ ਦੀ ਵੀ ਕੋਈ ਖੜੀ ਆ ਪਰੇ ਕੰਧ ਨਾਲ ਅੱਛਾ ਤੀਜੇ ਸੂਏ ਵਾਲੀ ਉਧਰ ਖੜੀ ਆ ਹਾਂ ਡਾਇਮੰਡ ਬੱਲ ਤੋਂ ਆ ਡਾਇਮੰਡ ਬੱਲ ਦੀ ਆ ਅੱਛਾ ਉਹ ਡਾਇਮੰਡ ਬੱਲ ਦੀ ਆ ਹਾਂ ਠੀਕ ਆ ਮਾਂ ਮੰਲਾ ਦਾ ਪਰੀ ਆ ਉਹ ਨੰਨੀ ਲਾਪੂ ਠੀਕ ਹੈ ਇਹ ਵੀ ਚੰਗੀ ਲਾਈਨ ਦੀ ਆ ਸਾਰੀਆਂ ਹੀ ਚੰਗੇ ਸੀਮਨਾਵੀਆਂ ਤੇ ਹੁਣ ਚੌਥੇ ਸੂਏ ਮਤਲਬ ਇਹਨੇ ਫਿਰ ਸੂਣਾ ਹਨਾ ਹਾਂ ਚੌਥੇ ਸੂਏ ਸੂਣਾ ਤੇ 나ਗ ਵੱਲ ਤੋਂ ਗੱਬਣਾ ਤੇ ਇਸ ਵਾਰ ਵੀ ਉਮੀਦ ਕੱਟੀ ਦੇ ਕੋਈ ਕਰ ਸਕਦੇ ਆ ਆਪਾਂ ਕਿਉਂਕਿ ਪਹਿਲਾਂ ਵਾਲੇ ਸੂਏ ਦੇ ਵਿੱਚ ਸਾਰੀਆਂ ਕੱਟੀਆਂ ਹੀ ਦਿੱਤੀਆਂ ਤੇ ਇਹ ਵੀ ਵੱਡਾ ਗੋਣਾਗਾ ਬਾਕੀ ਆਪਾਂ ਬਰੀਡ ਤੇ ਬਣਾਈ ਆ ਬਾਈ ਯਾਰ ਬਰੀਡ ਤੇ ਹੀ ਕੰਮ ਕਰਦੇ ਆ ਚੰਗੇ ਸੀਮਨ ਭਰਾਉਣੇ ਠੀਕ ਆ ਚੰਗੇ ਸੀਮਨ ਭਰਾਇਆ ਹਨਾ ਤੇ ਝੋਟੀਆਂ ਆਪਣੇ ਕੋਲੇ ਤਕਰੀਬਨ ਕੱਟੀਆਂ ਦਿੱਤੀਆਂ ਕਰਕੇ ਜਾਨੀ ਕਿ ਬਰੀਡ ਸੇ ਦੀ ਸੁਧਰ ਗਈ ਸੇ ਦੀ ਸੁਧਰ ਗਈ ਹਨਾ ਤਿੰਨ ਸੂਏ ਤਿੰਨ ਹੀ ਕੱਟੀਆਂ ਦਿੱਤੀਆਂ ਬਾਕੀ ਬਰੀਡਿੰਗ ਵਾਲੀ ਮੱਝ ਆ ਗਈ ਜੇ ਹੁਣ ਕੱਟੀ ਦਿੰਦੀ ਆ ਤਾਂ ਬਹੁਤ ਵਧੀਆ ਗੱਲ ਆ ਬਾਕੀ ਅੱਗੇ ਵੀ ਤੁਸੀਂ ਚੰਗੇ ਸੀਮਨ ਲਾ ਕੇ ਤੇ ਚੰਗੇ ਬੱਚੇ ਤੁਸੀਂ ਇਹਦੇ ਤੋਂ ਲੈ ਸਕਦੇ ਹੋਗੇ ਲੋ ਵੀ ਦੋਸਤੋ ਆਪਾਂ ਮੱਝ ਨੂੰ ਤੋੜ ਕੇ ਦਿਖਾਉਣੀ ਆ ਤੁਸੀਂ ਧੰਚੇ ਦੀ ਜੱਜਮੈਂਟ ਕਰ ਲਿਓ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਦੇਤੀ ਆ ਸਾਰਾ ਰਿਕਾਰਡ ਇਹਦਾ ਹੈਗਾ ਤੇ ਆਪ ਕਿਹੜੇ ਸੀਮਨ ਦੀ ਆ ਇਹ ਇਹ ਸਰਕਾਰੀ ਸੀਮੰਦੀ ਆ ਲੈ ਅੱਛਾ ਆਪ ਸਰਕਾਰੀ ਸੀਮੰਦੀ ਆ ਤੇ ਆਪ ਇਹ ਦੋਸਤੋ ਸਰਕਾਰੀ ਸੀਮੰਦੀ ਆ ਤੇ ਫੁੱਲਰ ਕਾਰਡ ਆ ਬਾਕੀ ਝੋਟੀਆਂ ਕੀ ਕੋਲੇ ਆ ਦੇਖ ਸਕਦੇ ਹੋ ਤੁਸੀਂ ਤੁਰਤੀ ਤੋਂ ਜਜਮੈਂਟ ਕਰ ਸਕਦੇ ਹੋ ਢਾਂਚੇ ਦੀ ਖੁੱਲੀ ਡੁੱਲੀ ਹੈਗੀ ਦੇਖ ਸਕਦੇ ਹੋ ਬਾਡੀ ਬੰਤਰ ਬਹੁਤ ਚੰਗੀ ਹੈਗੀ ਚੰਗੀ ਸੰਭਿਵਲੀ ਆ ਪੂਰੀ ਫੁੱਲ ਹੈ ਵੀ ਆ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਪਿੱਠ ਥੋੜੇ ਦੀ ਕੁਆਲਿਟੀ ਮੋੜ ਲਾ ਪਿੱਠ ਥੋੜੇ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਚੌੜੀ ਬਹੁਤ ਆਗੀ ਬਾਕੀ ਕੁੰਡੇ ਸਿੰਘ ਆ ਕੋਈ ਕਮੀ ਨਹੀਂ ਹੈਗੀ ਤੇ ਬਾਕੀ ਹਜੇ ਦਿਨ ਪਏ ਆ ਦਾਸ ਕੁਛ ਦਿਨ ਉੱਤੇ ਵੀ ਲੈ ਜੂ ਬਾਕੀ ਤੁਹਾਨੂੰ ਆਰਡਰ ਤੋਂ ਵੀ ਜਜਮੈਂਟ ਹੁੰਦੀ ਹੋਣੀ ਆ ਆਰਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਬਾਕੀ ਹਜੇ ਢਿੱ ਬਹੁਤ ਤਕੜਾ ਆਰਡਰ ਤਿਆਰ ਕਰਨਾ ਹੈ ਨੇ ਬੈਕ ਸਾਈਡ ਨੂੰ ਵੀ ਮੈਂ ਦਾ ਵੀ ਚੰਗਾ ਕੱਢੂਗੀ ਬਾਕੀ ਤੁਹਾਨੂੰ ਜਜਮੈਂਟ ਹੁੰਦੀ ਹੋਣੀ ਆ ਦੇਖ ਕੇ ਤੇ ਬਾਕੀ ਗੱਲ ਬਾਤ ਤੁਸੀਂ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ ਜੇ ਤੁਸੀਂ ਆ ਕੇ ਆਪਦੀ ਫੁੱਲ ਤਸੱਲੀ ਕਰ ਸਕਦੇ ਹੋ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਅੱਜ ਨੂੰ ਪਰੀਜ਼ ਸਕਦੇ ਹੋਗੇ ਤੇ ਬਾਕੀ ਠੰਡੀ ਸੀਲ ਆ ਗਈ ਮੇਰਾ ਕਰਕੇ ਥੋੜਾ ਜਿਹਾ ਉਪਰ ਆ ਹੋ ਜਾਂਦਾ ਵੈਸੇ ਪਹਿਲਾਂ ਜਗਾਲੀ ਕਰੀ ਜਾਂਦੀ ਸੀ ਆ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਬੈਕ ਨੂੰ ਤਾਂ ਤੋਂ ਸ਼ੂ ਤੋਂ ਇਹਨੇ ਆਰਡਰ ਸਟਾਰਟ ਕਰਿਆਗਾ ਤੁਹਾਨੂੰ ਦਿਸਦਾ ਹੋਣਾ ਤੇ ਚੰਗਾ ਆਰਡਰ ਬੈਕ ਨੂੰ ਕੱਢੂ ਵੀ ਇਹੇ ਤੇ ਬਾਕੀ ਤੁਸੀਂ ਨਾੜਾਂ ਦੇਖ ਸਕਦੇ ਹੋ ਮਿਲਕ ਵੇਨ ਦੇਖ ਸਕਦੇ ਹੋ ਤੁਸੀਂ ਕਿੰਨੀ ਮੋਟੀ ਆਉਂਦੀ ਹੈਗੀ ਇਧਰਲੇ ਪਾਸੇੋਂ ਵੀ ਆਈਆਂ ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ ਤੇ ਦੂਜੇ ਪਾਸੇ ਵੀ ਆਈਆਂ ਤੇ ਬਾਕੀ ਸਰੀਰ ਦੇ ਉੱਤੇ ਵੀ ਨਾੜਾਂ ਚੰਗੀਆਂ ਆਈਆਂ ਇਧਰੋਂ ਤਾਂ ਕਿ ਪਿੱਛੇ ਵਾਲੇ ਵਾਹ ਕੱਢਦੀ ਹੋਣਾ ਹਾਂ ਹਾਂ ਬਾਕੀ ਤੁਸੀਂ ਇਧਰਲੇ ਪਾਸੇ ਵੀ ਦੇਖ ਸਕਦੇ ਹੋ ਮਿਲਕ ਵੇਨ ਤੇ ਬਹੁਤ ਚੰਗੀ ਆਉਂਦੀ ਹੈਗੀ ਤੇ ਬਾਕੀ ਹੁਣ ਆਪਾਂ ਰੇਟ ਦੀ ਗੱਲ ਕਰਦੇ ਹਾਂ ਰੇਟ ਭਾਈ ਕਿੰਨਾ ਰੱਖਿਆ ਪੈਦਾ ਰੇਟ ਬਰੇ ਫੋਨ ਤੇ ਕਰਾਂਗੇ ਚਾ ਰੇਟ ਫੋਨ ਤੇ ਹੋ ਜਾਊਗਾ ਆਮੋਲ ਫੋਨ ਤੇ ਠੀਕ ਹੈ ਜੀ ਤੇ ਹੋ ਜਾਣੀ ਜਾਇਜ਼ ਜਿੰਨਿਆ ਦਾ ਮਤਲਬ ਜਿਹੜੇ ਹਿਸਾਬ ਨਾਲ ਮੱਝ ਵੈਸੇ ਹੈ ਤਾਂ ਚੰਗੀ ਆ ਚਲੋ ਹਨਾ ਹਾਂ ਠੀਕ ਆ ਵੀ ਉਹ ਜੇ ਮੱਝ ਦੇ ਹਿਸਾਬ ਨਾਲ ਉਹ ਜੇ ਹੋ ਜਾਊਗਾ ਹਨਾ ਠੀਕ ਆ ਅਬੀ ਦੋਸਤੋ ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਹੋ ਜਾਊਗਾ ਤੁਸੀਂ ਜਿੰਨੂੰ ਵੀ ਫਿੱਟ ਵੈਂਦੀ ਆ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਪਹਿਲੀ ਗੱਲ ਇੱਥੇ ਆ ਕੇ ਵੇਖਿਓ ਤਸੱਲੀ ਕਰਿਓ ਤੇ ਫਿਰ ਤੁਸੀਂ ਸੌਦਾ ਕਰਿਓ ਵੀਡੀਓ ਦੇ ਵਿੱਚ ਐਂਡ ਤਾਈਂ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ